ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ, ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ। ਆਪ ਸਭ ਦੀ ਨਜ਼ਰ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ, ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ, ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ। ਆਪ ਨਿਵਾਲਾ ਜਦ ਹੈ ਬਣਨਾ ਦੁਸ਼ਮਣ ਦਾ, ਆਪ ਨਿਵਾਲਾ ਜਦ ਹੈ ਬਣਨਾ ਦੁਸ਼ਮਣ ਦਾ, ਜ਼ਾਹਿਰ ਹੈ ਕਿ ਉਹ ਤਾਂ ਖਿੜ ਖਿੜ ਹੱਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ, ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ। ਹੱਥਾਂ ਚੋਂ ਜਦ ਆਸ ਡੰਗੋਰੀ ਛੁਟਕ ਗਈ, ਹੱਥਾਂ ਚੋਂ ਜਦ ਆਸ ਡੰਗੋਰੀ ਛੁਟਕ ਗਈ, ਕਿਹਦੇ ਨਾਲ ਸਹਾਰੇ ਮਾਪੇ ਵਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਜਿਸ ਟਾਹਣੇ ਤੇ ਬੈਠੇ ਉਸ ਨੂੰ ਚੀਰ ਰਿਹਾ, ਜਿਸ ਟਾਹਣੇ ਤੇ ਬੈਠੇ ਉਸ ਨੂੰ ਚੀਰ ਰਿਹਾ, ਉਸ ਕਮਲੇ ਤੇ ਲੋਕੀ ਤੰਜ ਹੀ ਕੱਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ। ਜਿਸ ਨਗਰੀ ਵਿੱਚ ਪਿਆਰ ਨਹੀਂ, ਇਤਫਾਕ ਨਹੀਂ, ਜਿਸ ਨਗਰੀ ਵਿੱਚ ਪਿਆਰ ਨਹੀਂ, ਇਤਫਾਕ ਨਹੀਂ, ਉਸ ਨਗਰੀ ਚੋਂ ਸਿਰ ਵਾਲੇ ਤਾਂ ਨੱਸਣਗੇ। ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ।
ਵਾਹ।
ਪਾਲ ਰਿਹਾ ਤੂੰ ਜਿਸ ਹਉਮੈ ਦੇ ਨਾਗਾਂ ਨੂੰ, ਪਾਲ ਰਿਹਾ ਤੂੰ ਜਿਸ ਹਉਮੈ ਦੇ ਨਾਗਾਂ ਨੂੰ, ਇੱਕ ਨਾ ਇੱਕ ਦਿਨ ਪਾਰਸ ਵੇਖੀਂ ਡੱਸਣਗੇ।
ਵਾਹ ਜੀ।
ਲਹਿਰਾਂ ਸੰਗ ਦਰਿਆ ਜੇ ਖਾਰਾਂ ਰੱਖਣਗੇ, ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ, ਦੁੱਖ ਕਿਨਾਰੇ ਕਿਸ ਨੂੰ ਜਾ ਕੇ ਦੱਸਣਗੇ। ਧੰਨਵਾਦ ਬਹੁਤ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਵਧੀਆ।